ਤਰੀ ਨਾਲ ਮੇਰੀ ਸਿਸਟਰ ਆ ਰਹੀ ਸੀ Rajasthan ਤੋਂ ਜੀ ਆ ਨਾਮ ਮੇਰੀ ਸਿਸਟਰ ਦਾ ਸੁਮੇਤਾ ਕੁਮਾਰੀ ਹੈ ਅੱਛਾ ਲਿਖੀ ਹੋਇਆ ਗਿਆ ਜੀ ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿੱਕ ਕਰਨ ਸਟੇਸ਼ਨ ਗਿਆ ਸੀਗਾ ਜਦੋਂ ਮੈਂ ਉੱਥੇ ਦਿਗਿਆ ਪਹੁੰਚਿਆ ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੀ ਸੀਗੇ ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰ ਵਾਰੀ ਵੀ ਬਹੁਤ ਜ਼ਿਆਦਾ ਕਈ ਲੋਕਾਂ ਦੇ ਸੱਟ ਲੱਗਿਆ ਤੇ ਮੈਂ ਜਦ ਆਪਣੇ ਛੋਟੇ ਜਿਹਾ ਵਾਗ ਨੂੰ ਦੇਖਿਆ ਤਾਂ ਛੋਟੇ ਜਿਹਾ ਵਾਗ ਦਾ ਵੀ ਸਿਰ ਬਹੁਤ ਜ਼ਿਆਦਾ ਟੁੱਟਿਆ ਹੋਇਆ ਸੀਗਾ ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ ਪੀਜੀਆ ਰੈਫਰ ਕਰ ਰਿਆ ਚਾਹਲੇ ਵੀ ਹਾਲੇ ਤੋੜੀ ਠੀਕ ਨਹੀਂ ਗਈ ਹਾਲਾਤ ਠੀਕ ਨਹੀਂ ਹੈ ਜੀ ਉਹ ਸੀਰੀਅਸ ਹੈ ਜੀ ਅਨੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਮੈਂ ਆਪਣੇ ਜਿਹੜੇ ਮਮਾ ਨੂੰ ਮਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ ਐਕਚੁਅਲੀ ਉਹਦਾ ਮਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ ਉਹਦਾ ਟੱਟ ਤੇ ਟਾਂਕੇ ਲੱਗੇ ਆ ਜੀ ਉਹ ਬੱਚੇ ਦੀ ਹਾਲਤ ਕਾਫੀ ਨਾਜੂਕ ਬਹੁਤ ਜ਼ਿਆਦਾ ਨਾਜੂਕ ਹੈ ਇਹ ਵੱਟੇ ਵਗੈਰਾ ਮਾਰੇਗੇ ਵੱਟੇ ਮਾਰ ਰਹੇ ਬਹੁਤ ਬੱਚੇ ਦਾ ਬਹੁਤ ਪੱਥਰਵਾਰੀ ਹੋਈ ਹੈ ਉਸ ਨੂੰ ਬੱਚੇ ਦਾ ਨਾਮ ਕੀ ਪ੍ਰਿੰਸ ਨਾਮ ਹੈ ਪ੍ਰਿੰਸ ਕੀ ਸ਼ਰਾਰਤੀ ਅੰਸਰਾਂ ਨੇ ਮਾਰੇ ਜਾਂ ਕਿਦਾਂ ਤੇ ਸ਼ਰਾਰਤੀ ਮਾਰ ਰਹੇ ਹੋਣਾ ਜੀ ਇਹ ਤਾਂ ਕੋਈ ਹੋਰ ਵੀ ਕਿੰਨੇ ਲੋਕਾਂ ਨੇ ਲੱਗੇ ਬਹੁਤ ਬਹੁਤ ਲੋਕਾਂ ਨੇ ਲੱਗੇ ਜੀ ਇੱਥੇ ਤੱਕ ਕੀ ਜਿਹੜਾ ਟ੍ਰੇਨ ਚ ਲਾ ਰਹੇ ਸੀ ਡਰਾਈਵਰ ਉਹ ਆਪ ਆ ਕੇ ਉਤਰ ਕੇ ਵੀ ਕਿਹਾ ਮੇਰੇ ਵੀ ਲੱਗਿਆ ਜੀ ਡਰਾਈਵਰ ਟ੍ਰੇਨ ਕਿਹੜੀ ਸੀ ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀ ਕਿੰਨੇ ਲੋਕ ਆ ਰਹੇ ਸੀ ਤੁਹਾਡੇ ਘਰ ਦੇ ਮੇਰੇ ਘਰ ਦੇ ਤਿੰਨ ਮੈਂਬਰ ਸੀਗੇ ਦੋ ਜਵਾਕ ਸੀਗੇ ਪੰਜ ਨਾਮ ਸੀ ਜਿਹੜੇ ਆ ਰਹੇ ਸੀ ਮੇਰੇ ਬ੍ਰਦਰ ਆ ਰਹੇ ਸੀਗਾ ਉਹਦਾ ਨਾਮ ਰਘੁਵੰਦ ਸਾਹਿਬ ਮੇਰੀ ਮਾਂ ਮਾਰੀ ਸੀ ਉਹਨਾਂ ਦਾ ਨਾਮ ਰੱਜੂ ਦੇਵੀ ਆ ਮੇਰੀ ਸਿਸਟਰ ਆ ਰਹੀ ਸੀਗਾ ਨਾਮ ਸੁਮਿਤਾ ਕੁਮਾਰ ਤੇ ਹਜੇ ਇੱਕ ਕੁੜੀ 13-14 ਦਿਨਾਂ ਦੀ ਆ ਉਹਦਾ ਨਾਮ ਹੀ ਆਖਿਆ ਨਹੀਂ ਠੀਕ ਧੰਨਵਾਦ ਮੇਰਾ ਬినੋਦ ਦਾਸ ਜੀ ਅੱਛਾ ਵਿਨੋਦ ਜੀ ਹੁਆ ਕੀ ਆਜ ਅਕਚਲੀ ਨਾ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ ਜੀ ਆ ਨਹੀਂ ਮੇਰੀ ਸਿਸਟਰ ਦਾ ਸविता ਕੁਮਾਰੀ ਹੈ ਅੱਛਾ ਲੇਕਿਨ ਹੋਇਆ ਕੀ ਅੱਜ ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿੱਕ ਕਰਨ ਸਟੇਸ਼ਨ ਗਿਆ ਸੀਗਾ ਜਦੋਂ ਮੈਂ ਉੱਥੇ ਗਿਆ ਪਹੁੰਚਿਆ ਜਦੋਂ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੀ ਸੀਗੇ ਜਦੋਂ ਮੈਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰ ਵਾਲੀ ਹੁੰਦੀ ਬਹੁਤ ਜ਼ਿਆਦਾ ਕਈ ਲੋਕਾਂ ਦੇ ਸੱਟ ਲੱਗਿਆ ਤੇ ਮੈਂ ਜਦੋਂ ਆਪਣੇ ਛੋਟੇ ਜਵਾਗ ਨੂੰ ਦੇਖਿਆ ਤਾਂ ਛੋਟੇ ਜਵਾਗ ਦਾ ਵੀ ਸਿਰ ਬਹੁਤ ਜ਼ਿਆਦਾ ਟੁੱਟਿਆ ਹੋਇਆ ਸੀਗਾ ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ ਕੀਜੀਆ ਰੈਫਰ ਕਰ ਰਿਆ ਬਚਾ ਲੈ ਵੀ ਹਾਲਤ ਠੀਕ ਨਹੀਂ ਗਈ ਹਾਲਤ ਠੀਕ ਨਹੀਂ ਹੈ ਜੀ ਔਰ ਸੀਰੀਅਸ ਹੈ ਜੀ ਅਨੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਮੈਂ ਜਦੋਂ ਮਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ ਐਕਚੁਅਲੀ ਉਹਦਾ ਮਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ ਉਹਦੇ ਟੱਟ ਤੇ ਟਾਂਕੇ ਲੱਗੇ ਆਏ ਜੀ ਉਹ ਬੱਚੇ ਦੀ ਹਾਲਤ ਕਾਫੀ ਨਾਜ਼ੁਕ ਹੈ ਬਹੁਤ ਜ਼ਿਆਦਾ ਨਾਜ਼ੁਕ ਹੈ ਇਹ ਵੱਟੇ ਵਗੈਰਾ ਮਾਰੇਗੇ ਵੱਟੇ ਮਾਰਾ ਬਹੁਤ ਬੱਚੇ ਦਾ ਬਹੁਤ ਪੱਥਰਵਾਰੀ ਹੋਈ ਰਹੀ ਹੈ ਉਸੇ ਬੱਚੇ ਦਾ ਨਾਮ ਕੀ ਪ੍ਰਿੰਸ ਨਾਮ ਹੈ ਪ੍ਰਿੰਸ ਕਿ ਸ਼ਰਾਰਤੀ ਆਂਸਰਾਂ ਨੇ ਮਾਰੇ ਜੀ ਕਿ ਸ਼ਰਾਰਤੀ ਮਾਰ ਰਿਹਾ ਹੁਣ ਜੀ ਇਹ ਤਾਂ ਕੋਈ ਹੋਰ ਵੀ ਕਿੰਨੇ ਲੋਕਾਂ ਨੇ ਲੱਗੇ ਬਹੁਤ ਬਹੁਤ ਲੋਕਾਂ ਨੇ ਲੱਗੇ ਜੀ ਇੱਥੇ ਤੱਕ ਕੀ ਜਿਹੜਾ ਟ੍ਰੇਨ ਚ ਲਾ ਰਿਹਾ ਸੀ ਡਰਾਈਵਰ ਉਹ ਆਪ ਆ ਕੇ ਉਤਰ ਕੇ ਵੀ ਕਿਹਾ ਮੇਰੇ ਵੀ ਲੱਗੇ ਜੀ ਟ੍ਰੇਨ ਕਿਹੜੀ ਸੀ ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀ ਕਿੰਨੇ ਲੋਕ ਆ ਰਹੇ ਸੀ ਤੁਹਾਡੇ ਘਰ ਦੇ ਮੇਰੇ ਘਰ ਦੇ ਤਿੰਨ ਮੈਂਬਰ ਸੀਗੇ ਦੋ ਜਿਵਾਕ ਸੀਗੇ ਪੰਜ ਨੰਬਰ ਸੀ ਜਿਹੜੇ ਆ ਰਹੇ ਸੀ ਮੇਰੇ ਬ੍ਰਦਰ ਆ ਰਹੇ ਸੀਗਾ ਉਹਦਾ ਨਾਮ ਰਘੁਵੰਸਾ ਮੇਰੀ ਮਾਂ ਮਾਰੀ ਸੀ ਉਹਨਾਂ ਦਾ ਨਾਮ ਰੱਜੂ ਦੇਵੀ ਆ ਮੇਰੇ ਸਿਸਟਰ ਆ ਰਹੇ ਸੀਗਾ ਉਹਦਾ ਨਾਮ ਸੁਮਿਤਾ ਕੁਮਾਰੀ ਆ ਤੇ ਇਹ ਮੇਰਾ ਛੋਟਾ ਪੁੱਣ ਜਾ ਰਿਹਾ ਸੀਗਾ ਉਹਦਾ ਨਾਮ ਪ੍ਰਿੰਸ ਹੈ ਜਿਹਦੇ ਲੱਗੀ ਸੱਟ ਤੇ ਹਜੇ ਇੱਕ ਕੁੜੀ 13-14 ਦਿਨਾਂ ਦੀ ਆ ਉਹਦਾ ਨਾਮ ਹੀ ਆਖਿਆ ਜੀ ਠੀਕ